ਪੰਜਾਬ ਦੇ ਸਿਆਸੀ ਝਰੋਖੇ ਵੱਲ ਝਾਤ ਮਾਰੀਏ ਤਾਂ ਸ਼੍ਰੋਮਣੀ ਅਕਾਲੀ ਦਲ ਪੁਨਰ ਸੁਰਜੀਤ ਜਾਂ ਮੁੜ ਸੁਰਜੀਤ ਕਹਿ ਸਕਦੇ ਹਾਂ ਕਿ ਪੁਨਰ ਸੁਰਜੀਤੀ ਦੇ ਕਾਲ ਦੌਰਾਨ ਹੀ ਇਹਦੇ ਵਿੱਚ ਇੱਕ ਬਗਾਵਤ ਦੇ ਅੰਸ਼ ਵੇਖਣ ਨੂੰ ਮਿਲ ਰਿਹਾ ਹੈ। ਗਿਆਨੀ ਹਰਪ੍ਰੀਤ ਸਿੰਘ, ਜਿਹੜੇ ਕਿ ਇਸ ਧਿਰ ਦੇ ਮੁਖੀ ਨੇ, ਉਹ ਅੱਜ 10-11 ਦਸੰਬਰ ਤੱਕ ਅਮਰੀਕਾ ਲਈ ਰਵਾਨਾ ਹੋ ਗਏ ਨੇ। ਦੱਸਿਆ ਜਾ ਰਿਹਾ ਹੈ ਕਿ ਪਾਰਟੀ ਦੇ ਅੰਦਰ ਜਿਹੜੀ ਹੈ ਸੁਰਤਾਲ ਸਿਆਸੀ ਲਿਹਾਜ਼ ਦੀ, ਸਮਾਜਿਕ ਲਿਹਾਜ਼ ਦੀ, ਉਹਦੇ ਵਿੱਚ ਕਾਫੀ ਵਿਗਾੜ ਪੈ ਚੁੱਕਾ ਹੈ ਤੇ ਪਾਰਟੀ ਦੋ ਵੱਡੇ ਗੁੱਟਾਂ ਦੇ ਵਿੱਚ, ਦੋ ਵੱਡੇ ਹਿੱਸਿਆਂ ਦੇ ਵਿੱਚ ਬਣ ਕੇ ਸਾਹਮਣੇ ਆ ਰਹੀ ਹੈ। ਮੁੱਖ ਦਫ਼ਤਰ ਦਾ ਉਦਘਾਟਨ ਜਿਹੜਾ 2 ਦਸੰਬਰ ਨੂੰ ਸ੍ਰੀ ਅੰਮ੍ਰਿਤਸਰ ਸਾਹਿਬ ਵਿਖੇ ਪਾਰਟੀ ਵੱਲੋਂ ਕੀਤਾ ਗਿਆ, ਉਹਦੇ ਵਿੱਚ ਇਹ ਬਗਾਵਤ ਖੁੱਲ੍ਹ ਕੇ ਸਾਹਮਣੇ ਵੀ ਆਈ। ਕਹਿਣ ਦਾ ਭਾਵ ਕਿ ਪਿਛਲੇ ਸਮੇਂ ਜਿਹੜੀ ਹੈ ਪੰਜ ਮੈਂਬਰੀ ਧਿਰ ਬਣੀ ਸੀ ਪਿਛਲੇ ਸਮੇਂ, ਉਹ ਪੰਜਾਂ ਮੈਂਬਰਾਂ ਦੇ ਵਿੱਚੋਂ ਸਿਰਫ ਗੁਰਪ੍ਰਤਾਪ ਸਿੰਘ ਵਡਾਲਾ ਹੀ ਖੁੱਲ੍ਹ ਕੇ ਜਿਹੜੇ ਉਹ ਗਿਆਨੀ ਹਰਪ੍ਰੀਤ ਸਿੰਘ ਦੇ ਹੱਕ ਦੇ ਵਿੱਚ ਹੁਣ ਤੱਕ ਸਾਹਮਣੇ ਆਪਾਂ ਉਹਨਾਂ ਨੂੰ ਵੇਖ ਸਕਦੇ ਹਾਂ। ਬਾਕੀ ਜਿਹੜੇ ਚਾਰ ਧਿਰਾਂ ਨੇ, ਬਾਕੀ ਚਾਰ ਆਗੂ, ਜਿਨ੍ਹਾਂ ਦੇ ਵਿੱਚ ਬੀਬੀ ਸਤਵੰਤ ਕੌਰ, ਜਿਹੜੇ ਕਿ ਪੰਥਕ ਕੌਂਸਲ ਦੇ ਚੇਅਰਪਰਸਨ ਨੇ, ਸੰਤਾ ਸਿੰਘ ਉਮੈਦਪੁਰੀ, ਮਨਪ੍ਰੀਤ ਸਿੰਘ ਇਆਲੀ ਤੇ ਇਕਬਾਲ ਸਿੰਘ ਝੁੰਦਾ, ਇਹ ਗਿਆਨੀ ਹਰਪ੍ਰੀਤ ਸਿੰਘ ਤੋਂ ਹਟਵੇਂ ਸਿਆਸੀ ਮਾਹੌਲ ਦੇ ਵਿੱਚ ਨੇ, ਜਿਹਦੇ ਤੋਂ ਮੋਟੇ ਤੌਰ ਤੇ ਵੱਡੇ ਸੰਕੇਤ ਇਹੀ ਆ ਰਹੇ ਨੇ ਕਿ ਪਾਰਟੀ ਦੇ ਵਿੱਚ ਅਗਲੇ ਕਿਸੇ ਵੇਲੇ ਵੀ ਬਿਗਲ ਵੱਜ ਸਕਦਾ ਹੈ। ਉਹ ਬਿਗਲ ਕੀ ਗਿਆਨੀ ਹਰਪ੍ਰੀਤ ਸਿੰਘ ਦੀ ਅਮਰੀਕਾ ਤੋਂ ਜਿਹੜੀ ਹੈ 10-11 ਦਸੰਬਰ ਨੂੰ ਵਾਪਸੀ ਹੈ, ਉਸ ਤੋਂ ਪਹਿਲਾਂ ਹੋਏਗਾ ਜਾਂ ਉਸ ਤੋਂ ਬਾਅਦ, ਪਰੰਤੂ ਜਿਹੜੀਆਂ ਸਿਆਸੀ ਸੰਭਾਵਨਾਵਾਂ ਨੇ ਉਹ ਬੜੇ ਵੱਡੇ ਪੱਧਰ ਉੱਤੇ ਇਸ ਧਿਰ ਲਈ ਖਤਰੇ ਵਾਲੀਆਂ ਨੇ। ਖਤਰੇ ਦੇ ਬੜੇ ਵੱਡੇ ਜਿਹੜੇ ਬੱਦਲ ਉਹ ਮੰਡਰਾਉਣ ਲੱਗੇ ਹੈ। ਵੱਡੇ ਰਾਜਸੀ ਆਗੂ ਖਾਸ ਕਰਕੇ ਅਕਾਲੀ ਦਲ ਬਾਦਲ ਨਾਲੋਂ ਅਲੱਗ ਹੋ ਕੇ ਇਸ ਨਵੀਂ ਧਿਰ ਦੇ ਵਿੱਚ ਸ਼ਾਮਲ ਹੋਏ। ਪੰਥਕ ਲਿਹਾਜ਼ ਦਾ ਬਹੁਤ ਕੁਝ ਨਵਾਂ ਦੇਣ ਦਾ ਅਹਿਦ ਲਿਆ ਗਿਆ, ਐਲਾਨ ਵੀ ਹੋਏ। ਪਾਰਟੀ ਬੜੀ ਸਰਗਰਮੀ ਨਾਲ ਅੱਗੇ ਵੀ ਵਧੀ, ਬੜੀ ਲੰਮੀ ਚੌੜੀ ਮਸ਼ੱਕਤ ਵੀ ਕੀਤੀ ਪੰਥਕ ਲਿਹਾਜ਼ ਉੱਤੇ, ਸਮਾਜਿਕ ਲਿਹਾਜ਼ ਉੱਤੇ, ਪਰੰਤੂ ਪਾਰਟੀ ਦਾ ਜਿਹੜਾ 2 ਦਸੰਬਰ ਤੱਕ ਜਿਹੜਾ ਮੁੱਖ ਦਫ਼ਤਰ ਦੇ ਉਦਘਾਟਨ ਤੱਕ ਆਉਂਦਿਆਂ ਆਉਂਦਿਆਂ ਜਿਹੜਾ ਅੰਦਰਲਾ ਜਿਹੜਾ ਢਾਂਚਾ ਉਹ ਬੁਰੀ ਤਰ੍ਹਾਂ ਖਿੰਡ ਪੁੰਡਿਆ ਜਿਹੜਾ ਸਾਹਮਣੇ ਆਇਆ। ਖਾਸ ਕਰਕੇ ਮੁੱਖ ਦਫ਼ਤਰ ਪ੍ਰੋਗਰਾਮ ਜਿਹੜਾ ਕਿ ਪਾਰਟੀ ਨੇ ਬੜੇ ਵੱਡੇ ਉਤਸ਼ਾਹ ਦੇ ਨਾਲ ਉਲੀਕਿਆ ਸੀ, ਉਹਦੇ ਵਿੱਚੋਂ ਵੱਡੇ ਆਗੂਆਂ ਦੀ ਜਿਹੜੀ ਗੈਰ ਹਾਜ਼ਰੀ, ਨਾ ਪਹੁੰਚਣਾ, ਭਾਵੇਂ ਕਿ ਬਲਾਕ ਸੰਮਤੀ, ਜ਼ਿਲ੍ਹਾ ਪ੍ਰੀਸ਼ਦ ਚੋਣਾਂ ਜਾਂ ਹੋਰ ਕਈ ਮਾਹੌਲ ਦੇ ਆਨੇ ਬਹਾਨੇ ਵੀ ਸਾਹਮਣੇ ਆ ਰਹੇ ਨੇ, ਪਰੰਤੂ ਮੁੱਖ ਦਫ਼ਤਰ ਦੇ ਮੁੱਖ ਪ੍ਰੋਗਰਾਮ ਦੇ ਵਿੱਚੋਂ ਗੈਰ ਹਾਜ਼ਰ ਰਹਿਣਾ, ਜਿਨ੍ਹਾਂ ਦੇ ਵਿੱਚ ਖਾਸ ਕਰਕੇ ਬੀਬੀ ਸਤਵੰਤ ਕੌਰ, ਜਿਹੜੇ ਕਿ ਪੰਥਕ ਕੌਂਸਲ ਦੇ ਚੇਅਰਪਰਸਨ ਬਣੇ, ਤੇ ਮਨਪ੍ਰੀਤ ਸਿੰਘ ਇਯਾਲੀ, ਜਿਨ੍ਹਾਂ ਦੇ ਮੋਢਿਆਂ ਉੱਤੇ ਬੜਾ ਭਾਰ ਰਿਹਾ ਤੇ ਬੜੀ ਉਹਨਾਂ ਨੇ ਸਰਗਰਮੀ ਵੀ ਵਿਖਾਈ, ਇਕਬਾਲ ਸਿੰਘ ਝੁੰਦਾ ਤੇ ਨਾਲ ਆਪਾਂ ਕਹਿ ਸਕਦੇ ਹਾਂ ਸੰਤਾ ਸਿੰਘ ਅਮੈਦਪੁਰੀ, ਇਹ ਸਾਰੇ ਆਗੂ। ਭਾਵੇਂ ਇਸ ਬਗਾਵਤ ਨੂੰ ਠੱਲ੍ਹਣ ਲਈ ਪਿਛਲੇ ਦਿਨੀਂ ਪਾਰਟੀ ਦੇ ਕੁਝ ਆਗੂਆਂ ਦੇ ਜਿਹੜੇ ਵੱਡੇ ਆਗੂਆਂ ਦੇ ਜਿਹੜੇ ਅਹੁਦਿਆਂ ਦੇ ਵਿੱਚ ਫੇਰ ਬਦਲ ਵੀ ਕੀਤਾ ਗਿਆ, ਪਰੰਤੂ ਪਾਰਟੀ ਦੇ ਅੰਦਰੂਨੀ ਪੱਧਰ ਤੋਂ ਜਿਹੜੀ ਜਾਣਕਾਰੀ ਸਾਹਮਣੇ ਆਈ ਹੈ ਜਾਂ ਸਿਆਸੀ ਸੂਤਰਾਂ ਮੁਤਾਬਕ ਪਾਰਟੀ ਦੇ ਅੰਦਰ ਜਿਹੜਾ ਹੈ ਬਗਾਵਤ ਦਾ ਬਿਗਲ ਹਾਲੇ ਉਹ ਟਲਿਆ ਨਹੀਂ, ਬਲਕਿ ਬੜੀ ਗੰਭੀਰਤਾ ਦੇ ਨਾਲ ਜਿਹੜਾ ਉਹਦਾ ਹੈ ਰੁਖ ਉਹ ਅੱਗੇ ਵਧਦਾ ਵਿਖਾਈ ਦੇ ਰਿਹਾ। ਹੁਣ ਵੇਖਣ ਵਾਲੀ ਗੱਲ ਇਹ ਕਿ ਪਾਰਟੀ ਦੇ ਵਿੱਚ ਸ਼ਾਮਲ ਵੱਡੇ ਆਗੂ ਇਸ ਵੇਲੇ ਪਾਰਟੀ ਦੇ ਅੰਦਰ ਜੇਕਰ ਦੋ ਗਰੁੱਪ, ਦੋ ਰੁਖ ਬਣ ਰਹੇ ਹੈ ਤਾਂ ਉਹ ਕਿਹੜੇ-ਕਿਹੜੇ ਪਾਸੇ ਹੋਣਗੇ। ਦੱਸਿਆ ਜਾ ਰਿਹਾ ਹੈ ਕਿ ਪ੍ਰੋਫੈਸਰ ਪ੍ਰੇਮ ਸਿੰਘ ਚੰਦੂਮਾਜਰਾ, ਜਿਹੜੇ ਕਿ ਗਿਆਨੀ ਹਰਪ੍ਰੀਤ ਸਿੰਘ ਦੇ ਨਾਲ ਪੂਰੇ ਮੋਢੇ ਨਾਲ ਮੋਢਾ ਜੋੜ ਕੇ ਤੁਰ ਰਹੇ ਨੇ। ਸਰਜੀਤ ਸਿੰਘ ਰੱਖੜਾ ਬਾਰੇ ਵੀ ਮਾਹੌਲ ਅਜਿਹੀ ਤਰ੍ਹਾਂ ਦਾ ਹੀ ਦੱਸਿਆ ਜਾ ਰਿਹਾ ਹੈ। ਗੋਬਿੰਦ ਸਿੰਘ ਲੌਂਗੋਵਾਲ ਜਾਂ ਕਹਿ ਲਈਏ ਕਿ ਸਾਬਕਾ ਪ੍ਰਧਾਨ ਐਸਜੀਪੀਸੀ ਬੀਬੀ ਜਗੀਰ ਕੌਰ, ਉਹ ਵੀ ਗਾਇਬ ਰਹੇ, ਭਾਵੇਂ ਕਿ ਉਹ ਪਿਛਲੇ ਕੁਝ ਸਮੇਂ ਤੋਂ ਬਿਮਾਰ ਨੇ। ਪਰਮਿੰਦਰ ਸਿੰਘ ਢੀਂਡਸਾ, ਜਿਨ੍ਹਾਂ ਦੇ ਘਰੇ ਚੰਡੀਗੜ੍ਹ ਦੇ ਵਿੱਚ ਇਹ ਪਾਰਟੀ ਨੂੰ ਅੱਗੇ ਵਧਾਉਣ ਲਈ, ਹੋਰ ਵਿਉਂਤਾਂ ਸਿਆਸੀ ਲਿਹਾਜ਼ ਦੀਆਂ ਗੁੰਦਣ ਲਈ ਬਹੁਤ ਕੁਝ ਉਹਨਾਂ ਦੇ ਗ੍ਰਹਿ ਵਿਖੇ ਹੋਇਆ ਤੇ ਪਾਰਟੀ ਅੱਗੇ ਵੀ ਵਧੀ। ਖੈਰ, ਉਹਨਾਂ ਬਾਰੇ ਵੀ ਪਿਛਲੇ ਸਮੇਂ ਕਈ ਤਰ੍ਹਾਂ ਦੀਆਂ ਚਰਚਾਵਾਂ ਰਹੀਆਂ, ਭਾਵੇਂ ਕਿ ਪਾਰਟੀ ਨੇ, ਪਾਰਟੀ ਆਗੂਆਂ ਨੇ, ਉਹਨਾਂ ਨੇ ਇਸ ਗੱਲ ਦਾ ਡਿਨਾਈ ਕੀਤਾ ਕਿ ਉਹਨਾਂ ਦਾ ਕਾਂਗਰਸ ਦੇ ਵਿੱਚ ਜਾਣ ਦਾ ਕੋਈ ਮਾਹੌਲ ਨਹੀਂ। ਪਰੰਤੂ ਬਹੁਤ ਕੁਝ ਸਾਹਮਣੇ ਵੀ ਆ ਰਿਹਾ ਹੈ ਕਿ ਪਾਰਟੀ ਦੇ ਕੁਝ ਆਗੂ ਇਸ ਵੇਲੇ ਮੇਨ ਸਟਰੀਮ ਸੁਖਬੀਰ ਸਿੰਘ ਬਾਦਲ ਦੇ ਨਾਲ ਅੰਦਰ ਖਾਤੇ ਮਾਹੌਲ ਬਣਾਉਣ ਲਈ ਕਾਹਲੇ ਹੈ ਜਾਂ ਬਣਾ ਚੁੱਕੇ ਹੈ। ਕੁਝ ਆਗੂ ਭਾਜਪਾ ਦੇ ਨਾਲ ਗੰਢ ਤੁੱਪ ਕਰਨ ਦੀ ਹੋੜ ਦੇ ਵਿੱਚ ਨੇ, ਕੁਝ ਕਾਂਗਰਸ ਨਾਲ ਵੀ। ਪਰ ਸਵਾਲ ਹੈ ਕਿ ਬਹੁਤ ਕੁਝ ਪੰਥਕ ਲਿਹਾਜ਼ ਦਾ ਜਿਹੜਾ ਉਥਲ-ਪੁਥਲ ਹੋਇਆ, ਸਮਾਜਿਕ ਲਿਹਾਜ਼ ਦਾ ਪੰਜਾਬ ਦੇ ਵਿੱਚ, ਤੇ ਉਹਦੇ ਦੇ ਵਿੱਚੋਂ ਇੱਕ ਸਥਾਪਿਤ ਹੁੰਦੀ ਹੈ ਸ਼੍ਰੋਮਣੀ ਅਕਾਲੀ ਦਲ ਪੁਨਰ ਸੁਰਜੀਤ, ਜਿਹਦੇ ਬਾਰੇ ਵੱਡੇ ਪੱਧਰ ਉੱਤੇ ਪਿਛਲੇ ਸਮੇਂ ਕਾਫੀ ਚਰਚੇ ਵੀ ਰਹੇ, ਲੋਕਾਂ ਦੇ ਵਿੱਚ ਕਾਫੀ ਉਤਸ਼ਾਹ ਵੀ ਵੇਖਣ ਨੂੰ ਮਿਲਿਆ ਕਿ ਸ੍ਰੀ ਅਕਾਲ ਤਖਤ ਸਾਹਿਬ ਦੇ ਜ਼ਿਕਰ ਹੇਠ ਇਹ ਪਾਰਟੀ ਸਥਾਪਿਤ ਹੋਈ। ਪਰੰਤੂ ਕੀ ਅਜਿਹਾ ਸਾਹਮਣੇ ਜਾਂ ਅੰਦਰ ਖਾਤੇ ਹੋ ਰਿਹਾ ਹੈ ਕਿ ਪਾਰਟੀ ਦੇ ਵਿੱਚ ਗੁੱਟ ਬੰਦੀ ਪੈਦਾ ਹੋ ਗਈ ਹੈ, ਪਾਰਟੀ ਦੋ ਤਿੰਨ ਵੱਡੇ ਹਿੱਸਿਆਂ ਦੇ ਵਿੱਚ ਬਣ ਕੇ ਵਿਖਾਈ ਦੇ ਰਹੀ ਹੈ। ਪਾਰਟੀ ਦੇ ਮੁੱਖ ਪ੍ਰੋਗਰਾਮ ਤੋਂ ਵੱਡੇ ਆਗੂ ਕਿਨਾਰਾ ਕਰ ਚੁੱਕੇ ਨੇ, ਭਾਵੇਂ ਕਿ ਕਈ ਤਰ੍ਹਾਂ ਦੇ ਹੁਣ ਤੱਕ ਜਿਹੜੇ ਆਨੇ ਬਹਾਨੇ ਵੀ ਸਾਹਮਣੇ ਆ ਰਹੇ ਹੈ। ਜ਼ਿਲ੍ਹਾ ਪ੍ਰੀਸ਼ਦ, ਬਲਾਕ ਸੰਮਤੀ ਦੀ ਚੋਣਾਂ ਦੀ ਵੀ ਗੱਲ ਹੋ ਰਹੀ ਹੈ, ਪਰੰਤੂ ਵੱਡੀ ਚਰਚਾ ਹੈ ਕਿ ਆਖਰ ਇਹ ਜਿਹੜੀ ਹੈ ਅਲਾਈਨਮੈਂਟ ਉਹ ਕਿਉਂ ਬਣੀ? ਸਿਆਸੀ ਸੂਤਰਾਂ ਮੁਤਾਬਕ ਪਾਰਟੀ ਦੇ ਇੱਕ ਵੱਡੇ ਆਗੂ ਦਾ ਇਹ ਕਹਿਣਾ ਹੈ ਕਿ ਗਿਆਨੀ ਹਰਪ੍ਰੀਤ ਸਿੰਘ ਉਹ ਸਮੁੱਚੀ ਜਿਹੜੀ ਹੈ ਪੰਥਕ ਲੀਡਰ ਇਕੱਤਰ ਹੋਈ ਆਪਣਾ ਵਿਸ਼ਵਾਸ ਉਹਨਾਂ ਦੇ ਵਿੱਚ ਉਸ ਕਦਰ ਹਾਲੇ ਤਾਈਂ ਨਹੀਂ ਬਣਾ ਸਕੇ ਕਿ ਪਾਰਟੀ ਓਨੀ ਸਪੀਡ ਨਾਲ ਅੱਗੇ ਨਹੀਂ ਵੱਧ ਪਾ ਰਹੀ ਜਿੰਨੀ ਸਪੀਡ ਨਾਲ ਪਾਰਟੀ ਬਣੀ ਸੀ। ਪੰਥਕ ਲਿਹਾਜ਼ ਉੱਤੇ ਪਾਰਟੀ ਨੂੰ ਬੜਾ ਵੱਡਾ ਸਹਿਯੋਗ ਵੀ ਮਿਲਿਆ ਤੇ ਸੁਖਬੀਰ ਸਿੰਘ ਬਾਦਲ ਨੂੰ ਵੱਡਾ ਡੈਂਟ ਵੀ ਪਿਆ, ਪਰੰਤੂ ਜਿਹੜੇ ਹਾਲਾਤ ਹੁਣ ਹੋਰ ਵੱਖਰੇ ਸਾਹਮਣੇ ਆ ਰਿਹਾ ਹੈ ਕਿ ਪਾਰਟੀ ਦੇ ਵਿੱਚੋਂ, ਇਸ ਪਾਰਟੀ ਦੇ ਵਿੱਚੋਂ, ਪੁਨਰ ਸੁਰਜੀਤ ਦੇ ਵਿੱਚੋਂ ਕੁਛ ਆਗੂ ਸੁਖਬੀਰ ਸਿੰਘ ਬਾਦਲ ਨਾਲ ਜਾਣ ਦੀ ਹੋੜ ਦੇ ਵਿੱਚ ਨੇ ਜਾਂ ਦੱਸਿਆ ਵੀ ਜਾ ਰਿਹਾ ਹੈ ਕਿ ਉਹ ਸੰਪਰਕ ਦੇ ਵਿੱਚ ਨੇ। ਖੈਰ, ਟੁੱਟ ਭੱਜ ਸਿਆਸੀ ਲਿਹਾਜ਼ ਦੀ ਹੁੰਦੀ ਰਹਿੰਦੀ ਹੈ, ਪਰੰਤੂ ਜਿੱਥੇ ਪੰਥਕ ਲਿਹਾਜ਼ ਜਾਂ ਪੰਥਕ ਹਿੱਤ ਨਾਲ ਜੁੜੇ ਹੋਣ, ਪੰਜਾਬ ਦਾ ਜ਼ਿਕਰ ਹੋਵੇ, ਪੰਜਾਬ ਦਾ ਇੱਕ ਜ਼ਿਕਰ, ਪੰਜਾਬ ਦਾ ਇੱਕ ਗਲਿਆਰਾ ਇੱਕ ਛੋਟੇ ਖਿੱਤੇ ਨਾਲ ਸੰਬੰਧਿਤ ਨਹੀਂ, ਪੂਰੀ ਦੁਨੀਆ ਦੇ ਵਿੱਚ ਸਿੱਖ ਵਸੋਂ ਹੈ ਤੇ ਸਿੱਖ ਵਸੋਂ, ਪੰਜਾਬੀ ਵਸੋਂ ਦੇ ਇਰਦ ਗਿਰਦ ਇਹ ਪਾਰਟੀ ਦਾ ਪਿਛਲੇ ਸਮੇਂ ਫਟਾਰਾ ਹੁੰਦਾ ਹੈ। ਫਟਾਰੇ ਤੋਂ ਬਾਅਦ ਪਾਰਟੀ ਬਗਾਵਤ ਵੱਲ ਹੋਣੀ, ਉਹ ਭਾਵੇਂ ਆਪਣੇ ਆਪ ਦੇ ਵਿੱਚ ਪਾਰਟੀ ਨਾਲ ਜੁੜੇ ਲੋਕਾਂ ਲਈ ਇੱਕ ਵੱਡੀ ਚਿੰਤਾ ਵਾਲੀ ਵੀ ਗੱਲ ਹੈ, ਪਰੰਤੂ ਜਿਹੜੀ ਸਿਆਸੀ ਲਿਹਾਜ਼ ਦੀ ਗੱਲ ਨਿਕਲ ਕੇ ਸਾਹਮਣੇ ਆ ਰਹੀ ਹੈ ਕਿ ਗਿਆਨੀ ਹਰਪ੍ਰੀਤ ਸਿੰਘ ਪਹਿਲਾਂ ਤੋਂ ਤੈਅ ਆਪਣੇ ਧਾਰਮਿਕ ਰੁਝੇਵਿਆਂ ਦੀ ਵਜ੍ਹਾ ਉਹ ਅਮਰੀਕਾ ਲਈ ਰਵਾਨਾ ਹੋ ਗਏ ਹੈ ਤੇ 10-11 ਦਸੰਬਰ ਤੱਕ ਉਹਨਾਂ ਦੀ ਵਾਪਸੀ ਹੈ। ਪਰ ਇਸ ਤੋਂ ਪਹਿਲਾਂ 2 ਦਸੰਬਰ ਦੇ ਵਿੱਚ ਵੱਡੇ ਆਗੂਆਂ ਦੀ ਗੈਰ ਹਾਜ਼ਰੀ ਹੋਣੀ ਤੇ ਉਸ ਤੋਂ ਬਾਅਦ ਪਾਰਟੀ ਨੇ ਬਗਾਵਤ ਨੂੰ ਠੱਲਣ ਲਈ ਇੱਕ ਵਾਰ ਜਿਹੜੇ ਵੱਡੇ ਆਗੂਆਂ ਦੇ ਅਹੁਦਿਆਂ ਦਾ ਜਿਹੜਾ ਹੈ ਫੇਰ ਬਦਲ ਵੀ ਕੀਤਾ। ਪਰੰਤੂ ਸਿਆਸੀ ਸੂਤਰ ਇਸ ਗੱਲ ਲਈ ਜਿਹੜਾ ਭਾਵੇਂ ਜ਼ੋਰ ਅਜ਼ਮਾਇਸ਼ ਦੇ ਵਿੱਚ ਵੀ ਨੇ ਕਿ ਪਾਰਟੀ ਦੀ ਗੱਲ ਉਹ ਬਾਹਰ ਨਾ ਜਾਏ, ਪਰੰਤੂ ਫਿਰ ਵੀ ਗੱਲ ਜਿਹੜੀ ਨਿਕਲ ਕੇ ਪਹੁੰਚੀ ਹੈ ਕਿ ਅੰਦਰੂਨੀ ਖੇਤਰ ਦੇ ਵਿੱਚ ਪਾਰਟੀ ਦੋ ਵੱਡੇ ਗੁੱਟਿਆਂ ਦੇ ਵਿੱਚ ਵੰਡ ਚੁੱਕੀ ਹੈ। ਕਿਸੇ ਵੇਲੇ ਵੀ ਜਿਹੜਾ ਹੈ ਬਿਗਲ ਉਹ ਵੱਜ ਸਕਦਾ ਹੈ। ਖੈਰ, ਵੇਖਣ ਵਾਲੀ ਗੱਲ ਹੈ ਕਿ ਜੇਕਰ ਗਿਆਨੀ ਹਰਪ੍ਰੀਤ ਸਿੰਘ ਦੇ ਖਿਲਾਫ ਇਹ ਬਗਾਵਤ ਹੁੰਦੀ ਹੈ ਤਾਂ ਫਿਰ ਅਗਲਾ ਚਿਹਰਾ, ਅਗਲਾ ਆਗੂ ਕਿਹੜਾ ਹੋਏਗਾ ਇਸ ਸਾਰੀ ਜਥੇਬੰਦੀ ਦੀ ਜਿਹੜੀ ਕਮਾਂਡ ਸੰਭਾਲਣ ਲਈ। ਹੁਣ ਤੱਕ ਜਿਹੜੀ ਗੱਲ ਖੁੱਲ੍ਹ ਕੇ ਸਾਹਮਣੇ ਆ ਰਹੀ ਹੈ ਕਿ ਸ਼ਾਇਦ ਬੀਬੀ ਸਤਵੰਤ ਕੌਰ, ਜਿਹੜੇ ਕਿ ਪੰਥਕ ਕੌਂਸਲ ਦੇ ਚੇਅਰਪਰਸਨ ਬਣਾਏ, ਉਹਨਾਂ ਦੇ ਮੋਢਿਆਂ ਤੇ ਜ਼ਿੰਮੇਵਾਰੀ ਦਿੱਤੀ ਜਾ ਸਕਦੀ ਹੈ। ਪਰੰਤੂ ਅੰਦਰੂਨੀ ਖੇਤਰ ਦੇ ਆਗੂਆਂ ਦਾ ਕਹਿਣਾ ਹੈ ਕਿ ਬੀਬੀ ਸਤਵੰਤ ਕੌਰ ਉਸ ਕਦਰ ਪਾਰਟੀ ਦੇ ਵਿੱਚ ਹਾਲੇ ਤਾਈਂ ਸਰਗਰਮ ਨਹੀਂ ਹੋਈ ਜਿਸ ਕਦਰ ਪਾਰਟੀ ਨੂੰ ਉਮੀਦ ਸੀ। ਭਾਵੇਂ ਕਿ ਬੀਬੀ ਸਤਵੰਤ ਕੌਰ ਦਾ ਜਿਹੜਾ ਅਹੁਦਾ ਸੀ, ਉਹ ਧਾਰਮਿਕ ਖੇਤਰ ਤੱਕ ਹੀ ਸੀ, ਪਰ ਫਿਰ ਵੀ ਪਾਰਟੀ ਦੇ ਵਿੱਚ ਕਈ ਤਰ੍ਹਾਂ ਦੇ ਕਿੰਤੂ ਪਰੰਤੂ, ਕਈ ਮਾਮਲੇ ਹੈ। ਮਨਪ੍ਰੀਤ ਸਿੰਘ ਇਆਲੀ ਬਾਰੇ ਵੀ ਜ਼ਿਕਰ ਹੈ ਕਿ ਉਹਨਾਂ ਦੇ ਮੋਢਿਆਂ ਤੇ ਵੀ ਇਹ ਜ਼ਿੰਮੇਵਾਰੀ ਅਗਲੀ ਆ ਸਕਦੀ ਹੈ, ਜੇਕਰ ਪਾਰਟੀ ਦਾ ਗਿਆਨੀ ਹਰਪ੍ਰੀਤ ਸਿੰਘ ਵਿਸ਼ਵਾਸ ਤੋਂ ਹਟ ਕੇ ਗੱਲ ਅੱਗੇ ਪਾਸੇ ਜਾਂਦੀ ਹੈ, ਬਗਾਵਤ ਦਾ ਬਿਗਲ ਵੱਜਦਾ ਹੈ। ਪਰ ਮਨਪ੍ਰੀਤ ਸਿੰਘ ਇਆਲੀ ਬਾਰੇ ਇੱਕ ਵੱਡੇ ਆਗੂ ਦਾ ਕਹਿਣਾ ਹੈ ਕਿ ਜਦੋਂ ਤਰਨਤਾਰਨ ਦੀ ਉਪ ਚੋਣ ਹੁੰਦੀ ਹੈ ਤਾਂ ਉਹਨਾਂ ਦਾ ਜਿਹੜਾ ਸਿਆਸੀ ਲੇਗਾ ਦੇਗਾ ਉਹ ਮੁੜ ਸੁਰਜੀਤ ਨਾਲੋਂ ਵੱਧ ਕੇ ਵਾਰਸ ਪੰਜਾਬ ਦੇ ਜਥੇਬੰਦੀ ਨਾਲ ਰਿਹਾ, ਯਾਨੀ ਕਿ ਕੋਣ ਉਸ ਵੇਲੇ ਹੀ ਪੈਦਾ ਹੋ ਗਏ ਤੇ ਅੱਗੇ ਜਾ ਕੇ ਜਿਹੜਾ 2 ਦਸੰਬਰ ਨੂੰ ਪਾਰਟੀ ਨੇ ਆਪਣਾ ਸਥਾਪਨਾ ਦਿਵਸ ਮਨਾਇਆ, ਮੁੱਖ ਦਫ਼ਤਰ ਉਦਘਾਟਨ ਹੁੰਦਾ, ਉਹਦੇ ਵਿੱਚ ਇਹ ਜਿਹੜਾ ਖਿਲਾਰਾ ਖੁੱਲ੍ਹ ਕੇ ਸਾਹਮਣੇ ਆਉਂਦਾ। ਖੈਰ, ਵੱਡੀ ਗੱਲ ਹੈ ਕਿ ਪਾਰਟੀ ਨੇ ਹਾਲੇ ਜ਼ਿਲ੍ਹਾ ਜਥੇਬੰਦੀਆਂ ਵੀ ਉਸ ਕਦਰ ਸਥਾਪਿਤ ਨਹੀਂ ਕੀਤੀਆਂ ਕਿ ਜਿਹੜਾ ਖਿਲਾਰੇ ਦੀ ਚਰਚਾ ਉਹ ਸਾਹਮਣੇ ਆ ਰਹੀ ਹੈ, ਕਿਉਂਕਿ ਮੀਡੀਆ ਰਿਪੋਰਟਾਂ ਦੇ ਵਿੱਚ ਅਜਿਹਾ ਬਹੁਤ ਕੁਝ ਸਾਹਮਣੇ ਆ ਚੁੱਕਾ ਹੈ। ਤੇ ਅਜਿਹੇ ਸਾਰੇ ਅਧਿਐਨ ਨੂੰ ਜੇਕਰ ਅੱਜ ਜੋੜ ਕੇ ਗੱਲ ਕੀਤੀ ਹੈ ਕਿ ਗਿਆਨੀ ਹਰਪ੍ਰੀਤ ਸਿੰਘ ਜੀ ਦੀ ਅਮਰੀਕਾ ਜਿਹੜੀ ਹੈ ਰਵਾਨਗੀ ਹੈ ਤੇ ਉਹਨਾਂ ਦੇ ਵਾਪਸ ਪਰਤਣ ਦੇ ਵਿੱਚ ਪਾਰਟੀ ਦੇ ਵਿੱਚ ਕੀ ਕੁਝ ਹੋਣ ਵਾਲਾ ਹੈ, ਅੰਦਰੂਨੀ ਸੂਤਰਾਂ ਦਾ ਮੋਟੇ ਤੌਰ ਤੇ ਇਹੀ ਕਹਿਣਾ ਹੈ ਕਿ ਪਾਰਟੀ ਦੇ ਵਿੱਚ ਬਗਾਵਤ ਦਾ ਬਿਗਲ ਕਿਸੇ ਵੇਲੇ ਵੀ ਵੱਜ ਸਕਦਾ ਹੈ। ਜ਼ਿਲ੍ਹਾ ਜਥੇਬੰਦੀਆਂ ਜਿਹੜੀਆਂ ਨੇ, ਜ਼ਿਲ੍ਹੇ ਦੀਆਂ ਵੱਖ-ਵੱਖ ਜਥੇਦਾਰ ਸਥਾਪਿਤ ਕਰਨੇ ਸੀ, ਕੁਝ ਜ਼ਿਲ੍ਹਿਆਂ ਦੇ ਵਿੱਚ ਇਹ ਪ੍ਰਕਿਰਿਆ ਨੇਪਰੇ ਚੜ੍ਹ ਚੁੱਕੀ ਹੈ, ਪਰ ਬਹੁਤ ਸਾਰੇ ਹਾਲੇ ਜ਼ਿਲ੍ਹੇ ਬਾਕੀ ਨੇ ਜਿਨ੍ਹਾਂ ਦੇ ਵਿੱਚ ਜ਼ਿਲ੍ਹੇ ਜਥੇਦਾਰੀਆਂ ਨਿਵਾਜੀਆਂ ਜਾਣੀਆਂ ਨੇ, ਅਜਿਹੀ ਚੋਣ ਹੋਣੀ ਹੈ। ਭਾਵੇਂ ਕਿ ਅਬਜ਼ਰਵਰ ਇਸ ਸਾਰੇ ਮਾਮਲੇ ਦੇ ਵਿੱਚ ਲੱਗੇ ਵੀ ਹੋਏ ਨੇ, ਬਾਕੀ ਸਾਰੀ ਟੀਮ ਲੱਗੀ ਹੋਈ ਹੈ। ਗੋਬਿੰਦ ਸਿੰਘ ਲੌਂਗੋਵਾਲ ਤੇ ਬੀਬੀ ਜਗੀਰ ਕੌਰ ਇਸ ਧਿਰ ਦੇ ਵਿੱਚ ਦੋ ਅਹਿਮ ਆਗੂ ਨੇ ਜਿਹੜੇ ਐਸਜੀਪੀਸੀ ਦੇ ਸਾਬਕਾ ਪ੍ਰਧਾਨ ਨੇ। ਬੀਬੀ ਜਗੀਰ ਕੌਰ ਦੀ ਜਿਹੜੀ ਸਰਗਰਮੀ ਹੈ, ਭਾਵੇਂ ਕਿ ਉਹਨਾਂ ਬਾਰੇ ਦੱਸਿਆ ਜਾ ਰਿਹਾ ਹੈ ਕਿ ਉਹ ਥੋੜ੍ਹੇ ਸਿਹਤ ਪੱਖੋਂ ਢਿੱਲੇ ਨੇ, ਪਰ ਗੋਬਿੰਦ ਸਿੰਘ ਲੌਂਗੋਵਾਲ ਦੀ ਸਰਗਰਮੀ ਜ਼ਰੂਰ ਵੱਡੇ ਪੱਧਰ ਉੱਤੇ ਨਜ਼ਰ ਆ ਰਹੀ ਹੈ। ਵੇਖਣ ਵਾਲੀ ਗੱਲ ਹੈ ਕਿ ਅਗਲੇ ਸਮੇਂ ਜਿਹੜੇ ਅਗਲੀਆਂ ਪੈੜਾਂ ਨੇ ਸਿਆਸੀ ਲਿਹਾਜ਼ ਦੀਆਂ, ਉਹ ਕਿਸ ਤਰ੍ਹਾਂ ਦੀਆਂ ਪੈਣਗੀਆਂ। ਪਰਮਿੰਦਰ ਸਿੰਘ ਢੀਂਡਸਾ ਦਾ ਜ਼ਿਕਰ ਬੜਾ ਜੁੜਿਆ ਕਾਂਗਰਸ ਦੇ ਨਾਲ, ਪਰੰਤੂ ਉਹਨਾਂ ਦੇ ਆਗੂਆਂ ਤੇ ਹੋਰ ਪਾਰਟੀ ਆਗੂਆਂ ਨੇ ਅਜਿਹਾ ਸਾਰਾ ਮਾਹੌਲ ਨੂੰ ਡਿਨਾਈ ਕੀਤਾ ਹੈ। ਪਰ ਕਈ ਵਾਰ ਚਰਚਾਵਾਂ ਉੱਭਰਦੀਆਂ ਜ਼ਰੂਰ ਨੇ, ਪਰੰਤੂ ਉਹਨਾਂ ਦੇ ਉੱਭਰਨ ਦੇ ਵਿੱਚ ਵੀ ਕਈ ਵਾਰ ਕੁਛ, ਬਹੁਤ ਕੁਛ ਲੁਕਿਆ ਛਿਪਿਆ ਹੁੰਦਾ। ਹੁਣ ਵੇਖਣ ਵਾਲੀ ਗੱਲ ਹੈ ਕਿ ਪਾਰਟੀ ਦੇ ਵਿੱਚ, ਸ਼੍ਰੋਮਣੀ ਅਕਾਲੀ ਦਲ ਪੁਨਰ ਸੁਰਜੀਤ ਦੇ ਵਿੱਚ ਹੁਣ ਤੱਕ ਲੁਕਿਆ ਛਿਪਿਆ ਕੀ ਹੈ ਤੇ ਕੀ ਕੁਛ ਬਾਹਰ ਆਉਣ ਵਾਲਾ ਹੈ। ਬਗਾਵਤ ਦਾ ਬਿਗਲ ਜਿਹੜਾ ਪਾਰਟੀ ਦੇ ਵੱਡੇ ਆਗੂ ਹੀ ਦੱਸ ਰਹੇ ਨੇ, ਸਾਡੇ ਕੋਲ ਪੁਖਤਾ ਜਿਹੜੀ ਰਿਪੋਰਟ ਹੈ, ਵੱਡੇ ਆਗੂ ਨੇ ਬਕਾਇਦਾ ਇਹ ਗੱਲ ਜਾਣਕਾਰੀ ਸਾਂਝੀ ਕੀਤੀ ਹੈ ਕਿ ਵੱਡੇ ਪੱਧਰ ਉੱਤੇ ਪਾਰਟੀ ਬਗਾਵਤ ਦੇ ਰੌਂ ਦੇ ਵਿੱਚ ਹੈ। ਤੇ ਨਾਲ ਜਿਹੜੀ ਹੈ ਵੱਖਰੀ ਗੱਲ ਕਿ ਗਿਆਨੀ ਹਰਪ੍ਰੀਤ ਸਿੰਘ ਜੀ ਦੀ ਉਹ ਅਮਰੀਕਾ ਜਿਹੜੀ ਹੈ ਉਹ ਰਵਾਨਾ ਹੋ ਗਏ ਨੇ, ਰਵਾਨਗੀ ਸ਼ੁਰੂ ਹੈ, 10-11 ਦਸੰਬਰ ਨੂੰ ਵਾਪਸ ਆਏਗੀ। ਵੇਖਣ ਵਾਲੀ ਗੱਲ ਹੈ ਕਿ ਅਗਲੇ ਸਮੇਂ ਪਾਰਟੀ ਦਾ ਜਿਹੜਾ ਅਗਲਾ ਪ੍ਰੋਗਰਾਮ ਹੈ ਉਹ ਕਿਵੇਂ ਆਉਂਦਾ ਹੈ। ਪਰੰਤੂ ਪਾਰਟੀ ਦੇ ਇੱਕ ਵੱਡੇ ਆਗੂ ਦਾ ਕਹਿਣਾ ਹੈ ਕਿ ਪਾਰਟੀ ਵੱਲੋਂ ਅਗਲੇ ਸਮੇਂ ਜਿੱਥੇ ਜ਼ਿਲ੍ਹੇ ਜਥੇਦਾਰੀਆਂ ਜਿਹੜੀਆਂ ਰਹਿ ਗਈਆਂ ਨੇ ਉਹ ਵੱਡੇ ਪੱਧਰ ਤੇ ਨਿਵਾਜੀਆਂ ਜਾ ਰਹੀਆਂ ਨੇ ਤੇ ਕੋਸ਼ਿਸ਼ ਇਹ ਵੀ ਹੈ ਕਿ ਅਗਲੇ ਸਮੇਂ ਪਾਰਟੀ ਇੱਕ ਬਹੁਤ ਵੱਡੀ ਕਾਨਫਰੰਸ ਵੀ ਕਰੇ। ਅਜਿਹਾ ਸਾਰਾ ਕੁਝ ਗਿਆਨੀ ਹਰਪ੍ਰੀਤ ਸਿੰਘ ਦੇ ਵਾਪਸ ਆਉਣ ਤੋਂ ਬਾਅਦ ਹੀ ਤੈਅ ਹੋਏਗਾ। ਮੋਟੇ ਤੌਰ ਤੇ ਜਿਹੜੀ ਵਿਚਲੀ ਗੱਲ ਸੀ ਕਿ ਜਿਹੜੀ ਪਿਛਲੇ ਸਮੇਂ ਪੰਜ ਮੈਂਬਰੀ ਇੱਕ ਕਮੇਟੀ ਬਣਦੀ ਹੈ, ਬੜੀ ਚਰਚਾ ਰਹੀ ਉਸ ਕਮੇਟੀ ਦੀ। ਉਸ ਕਮੇਟੀ ਦੇ ਵਿੱਚੋਂ ਮੋਟੇ ਤੌਰ ਤੇ ਕਹਿ ਸਕਦੇ ਹਾਂ ਕਿ ਗੁਰਪ੍ਰਤਾਪ ਸਿੰਘ ਵਡਾਲਾ ਹੀ ਉਹ ਖੁੱਲ੍ਹ ਕੇ ਗਿਆਨੀ ਹਰਪ੍ਰੀਤ ਸਿੰਘ ਦੇ ਹੱਕ ਦੇ ਵਿੱਚ ਨੇ। ਬਾਕੀ ਉਹਨਾਂ ਦੇ ਵਿੱਚੋਂ ਚਾਰੇ ਮੈਂਬਰ, ਜਿਨ੍ਹਾਂ ਦਾ ਪਹਿਲਾਂ ਵੀ ਜ਼ਿਕਰ ਕੀਤਾ ਹੈ ਕਿ ਉਹਨਾਂ ਨੇ 2 ਦਸੰਬਰ ਦੀ ਜਿਹੜੀ ਬੈਠਕ, ਜਿਹੜੀ ਉਦਘਾਟਨ ਹੈ, ਉਹਦੇ ਵਿੱਚ ਵੀ ਸ਼ਮੂਲੀਅਤ ਹੋਣੀ ਵਾਜਬ ਨਹੀਂ ਸਮਝੀ, ਜਿਸ ਤੋਂ ਸਮਝਿਆ ਜਾਂਦਾ ਹੈ ਕਿ ਪਾਰਟੀ ਦੇ ਵਿੱਚ ਅੰਦਰੂਨੀ ਲਿਹਾਜ਼ ਉੱਤੇ ਕੀ ਕੁਝ ਹੋ ਰਿਹਾ ਹੈ, ਕੀ ਕੁਝ ਵਾਪਰ ਰਿਹਾ ਹੈ। ਵੇਖਣਾ ਹੋਵੇਗਾ ਕਿ ਗਿਆਨੀ ਹਰਪ੍ਰੀਤ ਸਿੰਘ ਦੇ ਆਉਣ ਤੋਂ ਬਾਅਦ ਪਾਰਟੀ ਦਾ ਅਗਲਾ ਪੈਂਤੜਾ, ਪਾਰਟੀ ਦੇ ਆਗੂਆਂ ਦਾ ਕੀ ਪੈਂਤੜਾ ਰਹੇਗਾ, ਪਾਰਟੀ ਅੱਗੇ ਕਿਵੇਂ ਵਧੇਗੀ ਤੇ ਜਿਹੜੀਆਂ ਚੁਣੌਤੀਆਂ ਨੇ, ਜਿਹੜੇ ਚੈਲੰਜ ਨੇ ਪਾਰਟੀ ਲਈ ਆ ਰਹੇ ਅੰਦਰੂਨੀ ਖੇਤਰ ਦੇ, ਉਹਨਾਂ ਨੂੰ ਕਿਵੇਂ ਨਜਿੱਠੇਗੀ। ਖੈਰ, ਦੇਖਦੇ ਰਹੋ ਚੈਨਲ e-Mission Punjabi. ਰੱਬ ਰਾਖਾ।
e-Mission Punjabi.